ਪਿੱਛੇ ਪਿੱਛੇ, ਥੋੜਾ ਪਿੱਛੇ ਪਿੱਛੇ।
ਅਸੀਂ ਕਰਤਾਰ ਸਿੰਘ ਜੀ ਨੂੰ ਕਹਿਤਾ ਚੇਅਰਮੈਨ ਸਾਹਿਬ ਕੰਮ
ਆਪਾਂ ਕਰਾਂਗੇ, ਆਪਾਂ ਕਰਾਂਗੇ।
ਹੁਣ ਤੁਹਾਨੂੰ ਹੁਣ ਤੁਹਾਨੂੰ ਜੇਲ੍ਹ ਕੇ ਲੈ ਕੇ ਜਾਂਦੇ ਇਹ।
ਭਾਈ ਮੇਰੀ ਗੱਲ ਸੁਣੋ।
ਮੈਂ ਗੱਲ ਕਰ ਰਿਹਾ। ਧਾਲੀਵਾਲ ਸਾਹਿਬ, ਕਿਹੜੇ ਬੰਦੇ ਦੇ ਲਾਈਏ ਕਰਾਈਏ?
ਮੈਂ ਮੇਰੀ ਗੱਲ
ਸੀਐਮ ਸਾਹਿਬ ਨੇ ਆਉਣਾ।
ਮੈਂ ਕਹਿੰਦਾ ਸੀ ਅਸੀਂ ਸਪੀਕਰ ਸਾਹਿਬ ਨੂੰ ਕੱਲ੍ਹ ਸਾਰੀ ਗੱਲ ਦੱਸੀ। ਮੈਂ ਕਿਹਾ ਜ਼ਿਮੀਂਦਾਰਾਂ ਦੇ ਘਰੇ ਜਾ ਕੇ ਕਹਿੰਦਾ ਬਿੱਟੂ ਦੀ ਆੜ੍ਹਤ ਤੋਂ ਹਟ ਜਾ, ਮੈਂ ਆੜ੍ਹਤ ਲਵਾ ਦਿੰਦਾ। ਇਹ ਗੱਲ ਬਣੀ ਯਾਰ ਕੋਈ? ਰਾਤੀ ਦਸ ਵਜੇ ਮੇਰੀ ਮੰਡੀ ਗਏ ਆ ਇਹ ਦਸ ਕਰਕੇ ਮੈਂ ਆੜ੍ਹਤ ਤੇ ਲਵਾਉਣਾ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ ਕਰਾਂਗੇ।
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ। ਸਾਡੀ ਗਲਤੀ ਕੀ ਹੈ? ਅਸੀਂ ਐਂ ਦੱਸੋ, ਅਸੀਂ ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਖੋਲ ਕੇ ਮਾੜਾ ਹੱਲ ਕਰ ਦਿਓ ਯਾਰ।
ਅਸੀਂ ਤਾਂ ਦੱਸੋ ਅਨਮੋਲ ਜੀ, ਪੈਰੀ ਹੱਥ ਕਿੱਦਾਂ ਲਾਉਣੇ ਆ?
ਵੀਰੇ, ਮੇਰੀ ਗੱਲ ਮੇਰੀ ਗੱਲ ਸੁਣੋ ਤੁਸੀਂ, ਆਪਾਂ ਬੈਠ ਕੇ ਆਪਾਂ ਗੱਲ ਕਰਦੇ ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋਊਗਾ।
ਹਾਂ, ਆਹ ਗੱਲ ਜਿਹੜੀ ਕਰਨਾ। ਬਸ ਲਗਾ, ਚੁੱਪ ਕਰ ਜਾ।
ਮੈਂ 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 ਕਰੂੰਗਾ। ਅਸੀਂ ਵੋਟਾਂ ਦਿੱਤੀਆਂ, ਸੌ ਖਾ ਗਏ। ਜਿਵੇਂ ਚੇਅਰਮੈਨ ਸਾਹਿਬ ਕਹਿੰਦੇ ਨਾ ਪਾਇਓ।
ਅਸੀਂ ਕਰਤਾਰ ਨੂੰ ਵੋਟਾਂ ਪਾਈਆਂ ਬਾਈ।
ਪਿੱਛੇ ਪਿੱਛੇ, ਥੋੜਾ ਪਿੱਛੇ ਪਿੱਛੇ।
ਅਸੀਂ ਕਰਤਾਰ ਸਿੰਘ ਜੀ ਨੂੰ ਕਹਿਤਾ ਚੇਅਰਮੈਨ ਸਾਹਿਬ ਕੰਮ
ਆਪਾਂ ਕਰਾਂਗੇ, ਆਪਾਂ ਕਰਾਂਗੇ।
ਹੁਣ ਤੁਹਾਨੂੰ ਹੁਣ ਤੁਹਾਨੂੰ ਜੇਲ੍ਹ ਕੇ ਲੈ ਕੇ ਜਾਂਦੇ ਇਹ।
ਭਾਈ ਮੇਰੀ ਗੱਲ ਸੁਣੋ।
ਮੈਂ ਗੱਲ ਕਰ ਰਿਹਾ। ਧਾਲੀਵਾਲ ਸਾਹਿਬ, ਕਿਹੜੇ ਬੰਦੇ ਦੇ ਲਾਈਏ ਕਰਾਈਏ?
ਮੈਂ ਮੇਰੀ ਗੱਲ
ਸੀਐਮ ਸਾਹਿਬ ਨੇ ਆਉਣਾ।
ਮੈਂ ਕਹਿੰਦਾ ਸੀ ਅਸੀਂ ਸਪੀਕਰ ਸਾਹਿਬ ਨੂੰ ਕੱਲ੍ਹ ਸਾਰੀ ਗੱਲ ਦੱਸੀ। ਮੈਂ ਕਿਹਾ ਜ਼ਿਮੀਂਦਾਰਾਂ ਦੇ ਘਰੇ ਜਾ ਕੇ ਕਹਿੰਦਾ ਬਿੱਟੂ ਦੀ ਆੜ੍ਹਤ ਤੋਂ ਹਟ ਜਾ, ਮੈਂ ਆੜ੍ਹਤ ਲਵਾ ਦਿੰਦਾ। ਇਹ ਗੱਲ ਬਣੀ ਯਾਰ ਕੋਈ? ਰਾਤੀ ਦਸ ਵਜੇ ਮੇਰੀ ਮੰਡੀ ਗਏ ਆ ਇਹ ਦਸ ਕਰਕੇ ਮੈਂ ਆੜ੍ਹਤ ਤੇ ਲਵਾਉਣਾ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ ਕਰਾਂਗੇ।
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ। ਸਾਡੀ ਗਲਤੀ ਕੀ ਹੈ? ਅਸੀਂ ਐਂ ਦੱਸੋ, ਅਸੀਂ ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਖੋਲ ਕੇ ਮਾੜਾ ਹੱਲ ਕਰ ਦਿਓ ਯਾਰ।
ਅਸੀਂ ਤਾਂ ਦੱਸੋ ਅਨਮੋਲ ਜੀ, ਪੈਰੀ ਹੱਥ ਕਿੱਦਾਂ ਲਾਉਣੇ ਆ?
ਵੀਰੇ, ਮੇਰੀ ਗੱਲ ਮੇਰੀ ਗੱਲ ਸੁਣੋ ਤੁਸੀਂ, ਆਪਾਂ ਬੈਠ ਕੇ ਆਪਾਂ ਗੱਲ ਕਰਦੇ ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋਊਗਾ।
ਹਾਂ, ਆਹ ਗੱਲ ਜਿਹੜੀ ਕਰਨਾ। ਬਸ ਲਗਾ, ਚੁੱਪ ਕਰ ਜਾ।
ਮੈਂ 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 ਕਰੂੰਗਾ। ਅਸੀਂ ਵੋਟਾਂ ਦਿੱਤੀਆਂ, ਸੌ ਖਾ ਗਏ। ਜਿਵੇਂ ਚੇਅਰਮੈਨ ਸਾਹਿਬ ਕਹਿੰਦੇ ਨਾ ਪਾਇਓ।
ਅਸੀਂ ਕਰਤਾਰ ਨੂੰ ਵੋਟਾਂ ਪਾਈਆਂ ਬਾਈ।